ਸਾਨੂੰ 1947 ਦੇ ਪਹਿਲਾ ਸੀਗੇ ਅੱਛਾ ਉਹ ਦਿਨ ਭੁੱਲਣੇ ਨਹੀਂ ਹੈ ਉਹ ਦੁੱਖਾਂ ਭਰੀ ਵੀ ਕਹਾਣੀ ਆ ਜਿਹੜੇ ਸਾਨੂੰ ਮਿੱਤਰ ਸੱਜਣ ਮਿਲ ਕੇ ਗਏ ਉਹ ਸਾਡੇ ਕੋਲੋਂ ਉਹਨਾਂ ਦੇ ਮਗਰੋਂ ਲੁੱਟ ਖੋ ਕਰ ਦਿੱਤੀ ਦੁਨੀਆ ਨੇ ਉਹ ਗਿਆ ਨਹੀਂ ਸੀ ਪਾਕਿਸਤਾਨ ਨਹੀਂ ਉਹ ਨਹੀਂ ਗਿਆ ਕਹਿੰਦੇ ਅਸੀਂ ਦੇਖਿਆ ਮਾਦਮ ਪਾਕਿਸਤਾਨ ਤੋਂ ਸਭ ਤੋਂ ਪਹਿਲਾਂ ਜੰਮਣ ਤੋਂ ਵੀ ਨਹੀਂ ਨਹੀਂ ਪਰ ਉਹ ਗਿਆ ਨਹੀਂ ਸੀ ਤੇ ਪਿੰਡ ਨੇ ਸੰਭਿਆ ਨੇ ਪਿੰਡ ਨੇ ਬਹੁਤ ਉਹਦੀ ਸੇਵਾ ਕੀਤੀ ਸਾਡੇ ਪਿੰਡ ਦਾ ਮੁੰਡਾ ਮੁੜ ਕੇ ਵਾਪਸ ਆਪਣਾ ਪਿੰਡ ਦੇਖਣ ਆਇਆ ਤੇ ਮੇਰਾ ਪਿੰਡ ਤੇ ਦਿਆ ਜੋ ਕਿ ਸ਼ਿਵਾਲਿਕ ਸ਼੍ਰੇਣੀ ਦੇ ਬਿਲਕੁਲ ਪੈਰਾਂ ਦੇ ਵਿੱਚ ਵਸਿਆ ਹੈ ਇਹ ਅੱਜ ਵੀ ਆਪਣੀ ਬੁੱਕਲ ਦੇ ਵਿੱਚ ਕਈ ਇਤਿਹਾਸ ਘਟਨਾਵਾਂ ਨੂੰ ਸੰਭਾਲੀ ਹੋਇਆ ਬੈਠਾ ਹੈ ਅੱਜ ਕੋਸ਼ਿਸ਼ ਕਰਦੇ ਹਾਂ ਇਹਨਾਂ ਕੁਝ ਘਟਨਾਵਾਂ ਦਾ ਤੁਹਾਡੇ ਰੂਪ ਰੂਪ ਸਾਂਝਾ ਕਰਨ ਦੀ 1947 ਦੇ ਵਿੱਚ ਇੱਥੇ ਕੋਈ 18 ਤੋਂ 19 ਪਰਿਵਾਰ ਰਹਿੰਦੇ ਸਨ ਮੁਸਲਮਾਨਾਂ ਦੇ ਪਰ ਵੰਡ ਨੇ ਉਹਨਾਂ ਨੂੰ ਇੱਥੋਂ ਜਾਣ ਲਈ ਮਜਬੂਰ ਕੀਤਾ ਬੀਤੇ ਦਿਨੀ ਇੱਕ ਮੈਸੇਜ ਆਇਆ ਪਾਕਿਸਤਾਨ ਵੱਲੋਂ ਕਿ ਅੱਜ ਵੀ ਸਾਨੂੰ ਸਾਡੇ ਪਿੰਡਾਂ ਵੱਲ ਦਦਿਆਲੀਏ ਕਰਕੇ ਜਾਣਿਆ ਜਾਂਦਾ ਹੈ ਕਿਉਂਕਿ ਉਹਨਾਂ ਦੇ ਵੱਡੇ ਵਡੇਰੇ ਦਦਿਆਲ ਪਿੰਡ ਤੋਂ ਹੀ ਗਏ ਸਨ ਬਾਬਾ ਸੁਖੂ ਜੋ ਕਿ ਅੱਜ 90 ਬਰੀ ਦੀ ਉਮਰ ਤੱਕ ਚੁੱਕਾ ਹੈ ਕ੍ਰਿਕਟਰਾਮਾ ਨੂੰ ਹੂਬੂ ਉਸੇ ਤਰ੍ਹਾਂ ਹੀ ਯਾਦ ਕਰਦਾ ਹੋਇਆ ਭਾਵੁਕ ਹੋ ਜਾਂਦਾ ਹੈ ਤੋਂ ਕੋਸ਼ਿਸ਼ ਕੀਤੀ ਹੈ ਕਿ ਬਾਬਾ ਸੁਖੂ ਤੇ ਬੀਬੀ ਸੁਰਿੰਦਰ ਕੌਰ ਉਹਨਾਂ ਦੇ ਨਾਲ ਇਹਨਾਂ ਗੱਲਾਂ ਨੂੰ ਥੋੜਾ ਬਹੁਤ ਸਮਝਣ ਤੇ ਸੰਭਾਲਣ ਲਈ ਧੰਨਵਾਦ ਤੇ ਇਹ ਪੀਪਲ ਤੁਸੀਂ ਲਾਇਆ ਸੀਗਾ ਬਹੁਤ ਪੀਪਲ ਪਿਲਕਣ ਜਿਹੜਾ ਬੋਰਡ ਆ ਨਾ ਇਹ ਗਿਆਨ ਸਿੰਘ ਨੇ ਲਾਈ ਆ ਤੇ ਪਿਲਕਣ ਪਿਲਕਣ ਤੋਂ ਪੀਪਲ ਮੈਂ ਲਾਇਆ ਤੇ ਪਿੰਡ ਚ ਕਿੰਨੇ ਕੁ ਲਾ ਦੇ ਤੇ ਹੁਣ ਹੁਣ ਤੱਕ ਕਿੰਨੇ ਮੈਂ ਆਹ ਵਾਲੇ ਪਿੰਡਾਂ ਦੇ ਵਿੱਚ ਬਹੁਤ ਭੇਜਿਆ ਮੈਂ ਵਿਚੇ ਪੀਪਲ ਵਿਚੇ ਬੋੜਾਂ ਆ ਜਿਹੜਾ ਖੇਤ ਆ ਚਰਨੇ ਦਾ ਦਰਿਆਲ ਦੇ ਦਾ ਇੱਥੇ ਵੀ ਅੰਬ ਮੈਂ ਲਾਤੇ ਅੰਬ ਦੇ ਬੂਟੇ ਅੱਠ ਬੂਟੇ ਲਾਤੇ ਤੇ ਕਿੰਨੀ ਕੁ ਉਮਰ ਹੋ ਗਈ ਹੁਣ ਤੁਹਾਡੀ ਮੇਰੀ ਉਮਰ 90 ਤੋਂ ਉੱਤੇ ਹੀ ਜਾਂਦਾ ਮੈਂ ਠੀਕ ਆ ਅੱਛਾ ਤੇ ਇੱਥੇ ਕੀ ਮੁਸਲਮਾਨਾਂ ਦਾ ਮੁੰਡਾ ਆਇਆ ਸੀ ਇੱਕ ਵਾਰ ਆਪਣੇ ਪਿੰਡ ਉਹਦੀ ਕੀ ਕਹਾਣੀ ਸੀਗੀ ਉਹ ਮਿਲਣ ਆਇਆ ਸੀ ਦੋਏ ਹਾਂਜੀ ਜੀਵੀ ਆਦਮੀ ਅੱਛਾ ਓ ਮੈਨ ਵੀ ਮੈਨ ਵੀ ਮਿਲ ਕੇ ਗਿਆ ਮੁੰਡਾ ਉਹ ਹਾਂਜੀ ਆਹ ਸਾਡੇ ਹਾਨ ਦਾਸ ਉਹ ਵੀ ਹੁਣ ਆਇਆ ਸੀ ਇੱਕ ਰਾਤ ਰਹਿ ਕੇ ਗਏ ਉਹ ਬਾਕੀ ਉੱਥੇ ਮੱਥਾ ਟੇਕੇ ਗਏ ਆ ਕਵਰਾ ਚ ਤੁਹਾਡੇ ਘਰਾਂ ਕੋਲ ਹੁਣ ਉਹਨਾਂ ਦਾ ਟੱਬਰ ਪਾਕਿਸਤਾਨ ਚਲ ਗਿਆ ਸੀ ਉਹ ਸਾਰਾ ਪਾਕਿਸਤਾਨ ਚਲਾ ਗਿਆ ਉਹ ਐਡਾ ਹੀ ਲੈ ਗਏ ਮਿਲਟਰੀ ਲੈ ਗਈ ਉਹਨਾਂ ਨੂੰ ਸਾਰੇ ਸਾਡੇ ਪਿੰਡ ਦੇਆਂ ਨੂੰ ਸਾਰੀ ਮਿਲਟਰੀ ਲੈ ਗਈ ਤੇ ਕਿੰਨੇ ਕੁ ਪਿੰਡ ਸੀਗੇ ਮੁਸਲਮਾਨਾਂ ਦੇ ਆਪਣੇ ਘਰ ਆਪਣੇ ਸਾਡੇ ਪਿੰਡ 19 ਘਰ ਸੀਗੇ ਅੱਛਾ 18 19 ਘਰ ਸੀਗੇ ਬਾਕੀ ਪੜਾਈਆਂ ਦੇ ਘਰ ਸੀਗੇ ਉਹ ਵੀ ਸਭ ਬਹੁਤ ਕਾਰੀਗਰ ਸੀਗੇ ਉਹ ਰਾਜਗਿਰੀ ਕਰਦੇ ਸੇ ਉਹ ਤਾਂ ਉਹ ਆਪਣੇ ਦੱਸੋ ਕੱਲ ਨੂਰੇ ਦੀ ਕੀ ਗੱਲ ਦੱਸਦੇ ਹੁੰਨੇ ਆ ਨੂਰਾ ਦਰਿਆਲ ਦਾ ਸਾ ਹਾਂਜੀ ਹਾਂਜੀ ਨੂਰਾ ਵੀ ਦਰਿਆਲ ਦਾ ਸਾ ਉਹ ਛੱਜੂ ਮੱਦੀ ਦੇ ਰਹਿੰਦਾ ਹੁੰਦਾ ਸੀ ਉਹ ਅੱਛਾ ਜੀ ਤਾਂ ਸਿਗਾਓ ਚਲੋ ਠੀਕ ਹੈ ਉਹ ਟੱਬਰ ਵੀ ਸਿਗਾਓ ਦਾ ਬਾਕੀ ਭੜਾਈ ਸਿਗੇ ਸਾਡੇ ਪਿੰਡ ਦੇ ਬਾਕੀ ਸਾਰੇ ਇੰਨੇ ਚਲੇ ਗਏ ਫੇਓ ਦੁੱਖ ਦਾ ਬੜਾ ਲਗਾ ਹੈ ਹਾਂਜੀ ਦੁੱਖ ਲਗਾ ਉਹਨਾਂ ਦੇ ਜਾਣ ਦਾ ਦੁੱਖ ਕੇ ਸਾਨੂੰ ਮਿਲ ਕੇ ਜਫੀਆਂ ਪਾ ਕੇ ਕੁੜੀਆਂ ਮੁੰਡੇ ਹਾਂ ਜਫੀਆਂ ਪਾ ਕੇ ਗਏ ਉਹ ਮਿਲਟਰੀ ਆਈ ਉਹਨਾਂ ਨੂੰ ਲੈ ਕੇ ਘਰ ਉੱਧਾ ਛੱਡ ਗਏ ਪੱਕੇ ਪਕਾਏ ਜੋ ਜੋ ਮਾਲ ਡੰਗਰ ਸਾਰਾ ਕੋਈ ਕੁਛ ਵੀ ਨਹੀਂ ਛੱਡਿਆ ਉਹਨਾਂ ਪਾਸੋਂ ਛੱਡ ਦਿੱਤੇ ਉਹ ਨਹੀਂ ਸੂਦਾ ਜਿਹੜੇ ਜਿਹੜਾ ਲੈ ਗਿਆ ਲੈ ਗਿਆ ਜਿਹੜਾ ਰਹਿ ਗਿਆ ਰਹਿ ਗਿਆ ਫੜ ਲੈ ਲੋਕਾਂ ਨੇ ਘਰ ਵੀ ਉਹਦੇ ਮੰਗਰ ਲੁੱਟ ਲਏ ਓਏ ਹੋਏ ਹਾਂਜੀ ਬੋਸ ਬੋ ਟਾਈਮ ਰੱਬ ਲਿਆਵੇ ਨਾ ਪੰਜ ਦਿਨ ਬਰਖਾ ਪਈ ਸੀ ਪੰਜ ਦਿਨ ਲਗਾਤਾਰ ਤਾਂ ਕੈਂਪ ਲਗਾ ਸ਼ਿਆਰ ਪਰ ਕੋ ਕੈਂਪ ਉੱਥੇ ਉੱਥੇ ਰਹੇ ਹੋ ਕੈਂਪ ਆ ਹਾਂ ਉਹਦਾ ਕੈਂਪ ਤਾਂ ਨਾ ਪਿਆ ਕੈਂਪ ਤਾਂ ਰੱਖਿਆ ਹੈ ਉੱਥੇ ਹਲੇ ਵੀ ਹੈਗਾ ਉਹ ਤੇ ਹੀਰਾ ਤੇ ਛੱਜੂ ਤਾਂ ਇੱਥੇ ਰਹਿ ਗਏ ਸੀ ਉਹਨਾਂ ਦੀ ਕੀ ਕਹਾਣੀ ਰਹੀ ਉਹ ਛੱਜੂ ਹੀਰਾ ਵੀ ਇੱਥੇ ਹੀਰਾ ਸਾਹ ਪਰਵਾ ਦਾ ਹਾਂਜੀ ਉਹ ਇੱਥੇ ਚੌਂਕੀ ਦਾਸ ਸਾਹ ਜਿਹੜਾ ਛੱਜੂ ਸਾਹ ਉਹ ਬੰਗਿਆਂ ਦੇ ਰਿਹਾ ਜ਼ਿਆਦੇ ਤੁਹਾਡੇ ਟੱਬਰ ਚ ਰਿਹਾ ਬਚਦੀ ਬੰਗੀਆਂ ਦੇ ਰਿਹਾ ਅੱਛਾ ਜੀ ਤੇ ਸਾਰੇ ਰੋਟੀ ਪਾਣੀ ਬੁੜੀਆਂ ਨੇ ਕੀਤਾ ਉਹ ਨਹੀਂ ਦੰਦੇ ਦਾ ਰੋਟੀ ਫਿਰ ਇੱਕ ਮੈਨੂੰ ਗੱਲ ਹੋਰ ਦੱਸੋ ਵੀ ਜਿਹੜੀਆਂ ਕਬਰਾਂ ਆ ਹਾਂ ਉਹ ਕਿਹਨਾਂ ਦੀਆਂ ਸੀਗੀਆਂ ਉਹ ਤੇਲੀਆਂ ਚੋਂ ਸੀਗੀਆਂ ਸਾਰੇ ਮੁਸਲਮਾਨ ਨਹੀਂ ਕਬਰਾਂ ਸੀਆਂ ਤੇਲੀਆਂ ਦੇ ਟੱਬਰਾਂ ਚੋਂ ਤੇਲੀ ਸਾਰੇ ਤੇਲੀ ਦੇ ਦਫਨਾਉਂਦੇ ਸੇ ਅੱਛਾ ਜਾਨਵਾਸ ਇਹੀ ਹੁਣ ਉਹ ਦਿਨ ਭੁੱਲਣੇ ਨਹੀਂ ਹੈ ਕਿਹੜੇ ਦਿਨ ਜਿਹੜੇ ਸਾਨੂੰ 1947 ਦੇ ਪਹਿਲਾਂ ਸੀਗੇ अच्छा ओ डेड बोलणे नी हा हां जी ते ए... ओ दुखा भरी भी कहानी हा जेडे सानू मित्र सज्जन मिलके गए हो ਸਾਡੇ ਕੋਲੋਂ ਉਹਨਾਂ ਦੇ ਮਗਰੋਂ ਲੁੱਟ ਖੋ ਕਰ ਦਿੱਤੀ ਦੁਨੀਆ ਨੇ ਕਲ ਅੰਦਾਜ਼ਨ ਹੁੰਦੇ ਸੀ ਜਦ ਆਪਣੇ ਫਿਰ ਬਾਹਰ ਚ ਗਏ ਆ ਬਾਹਰ ਨੂੰ ਪਾਕਿਸਤਾਨ ਚ ਤੇ ਆਪਣੇ ਪਿੰਡ ਕਿੰਨੇ ਮੁਸਲਮਾਨ ਵਾਪਸ ਆਏ ਸੀਗੇ ਬਸ ਤਾਂ ਕੋਈ ਵੀ ਨਹੀਂ ਆਇਆ ਇੱਥੇ ਜਿਹੜਾ ਇੱਕ ਮੁੰਡਾ ਆਇਆ ਸੀ ਕਿ ਪਿੰਡ ਵਾਪਸ ਆਪਣਾ ਘਰ ਦੇਖਣ ਆਇਆ ਸੀ ਉਹਦੀ ਕੀ ਸਟੋਰੀ ਆ ਉਹੀ ਆਇਆ ਵੀ ਜਿਹੜਾ ਫਿਰ ਜਿੱਦ ਆਪਣਾ ਪਿੰਡ ਦੇਖਣ ਆਇਆ ਸੀ ਤੇ ਮੈਂ ਆਪਣਾ ਪਿੰਡ ਦੇਖਣ ਆਇਆ ਆ ਇਹ ਦੇਖਣਾ ਓਥੇ ਜਿੱਦਾਂ ਗੋਰੇ ਦੇ ਵਿੱਚ ਆਇਆ ਹਾਂ ਫਿਰ ਉਹ ਪੁੱਛਣ ਲੱਗਾ ਇਦਾਂ ਪਿਆ ਇਦਾਂ ਆ ਤਾਂ ਫਿਰ ਤੇਰੀ ਦਾਦੀ ਨੇ ਉਹਨੂੰ ਪਛਾਣੀ ਵੀ ਤੂੰ ਫਲਾਣੇ ਦਾ ਮੁੰਡਾ ਹੈ ਨਾ ਮੈਨੂੰ ਹੁਣ ਨਾਂ ਦਾ ਹਾਂ ਤਾਂ ਫਿਰ ਉਹਨਾਂ ਸਾਰਿਆਂ ਵਿੱਚ ਉਹਦੇ ਬਹੁਤ ਮਾਨਤਾਣ ਕੀਤਾ ਅੱਛਾ ਤੇ ਚਾਹ ਪਾਣੀ ਪਿਲਾਇਆ ਉਹਨੂੰ ਤੇ ਸਾਡੇ ਪਿੰਡ ਦਾ ਮੁੰਡਾ ਮੁੜ ਕੇ ਵਾਪਸ ਆਪਣਾ ਪਿੰਡ ਦੇਖਣਾ ਹੈ ਉਨੇ ਫਿਰ ਜਿਹੜਾ ਘਰ ਦੇਖਿਆ ਸੀ ਉਹਦੀ ਕੀ ਸਟੋਰੀ ਸੀਗੀ ਉਹਨੂੰ ਕੰਦ ਦੇਖੀ ਸੀ ਕੀ ਦੇਖਿਆ ਸੀ ਨਹੀਂ ਉਹ ਤਾਂ ਆਪਣਾ ਘਰ ਦੇਖਣ ਗਿਆ ਸੀ ਕੰਦ ਦੇਖਾ ਵੀ ਜਿਹੜਾ ਸਾਡਾ ਘਰ ਸੀ ਹਾਂ ਉਹ ਕਹਿੰਦਾ ਵੀ ਹੋਰ ਕੁਝ ਨਹੀਂ ਹੈਗਾ ਇੱਕ ਪੁਰਾਣੀ ਘਰੀ ਬਸ ਥੋੜੀ ਜਿਹੀ ਕੰਦ ਦੇਸਦੀ ਹੋਰ ਉਹ ਘਰ ਕਿਨਾਂ ਦੱਸੇਗਾ ਉਹ ਹੁਣ ਉਦੋਂ ਉਹ ਸੁਨਿਆਰਾ ਸੁਨੂਰਾ ਕੋਲੇ ਸੀ ਘਰ ਉਸ ਟਾਈਮ ਪਿੰਡ ਤੇ ਗੱਭੇ ਰਹਿੰਦੇ ਸੀਗੇ ਪਿੱਛੇ ਬਹੁਤ ਪਿੱਛੇ ਪਿੰਡ ਦੇ ਇੱਕ ਪਾਸੇ ਸੀ ਸਾਈਡ ਤੇ ਸੀ ਤੇ ਉਹ ਬੰਦਾ ਫਿਰ ਪਾਕਿਸਤਾਨ ਚ ਸੀਗੇ ਪਰ ਆਇਆ ਇੰਗਲੈਂਡ ਤੋਂ ਸੀ ਨਾ ਇਦਾਂ ਸੀ ਕੁਛ ਇਦਾਂ ਹੀ ਕਹਿੰਦੇ ਸੀ ਵੀ ਇੰਗਲੈਂਡ ਤੋਂ ਆਏ ਹੁਣ ਇਹ ਨਹੀਂ ਪਤਾ ਸਾਨੂੰ ਵੀ ਇੰਨਾ ਨਹੀਂ ਪਤਾ ਲੱਗਦਾ ਆਇਆ ਜ਼ਰੂਰ ਹੁਣ ਇਹ ਨਹੀਂ ਪਤਾ ਇੰਗਲੈਂਡ ਤੋਂ ਪਾਕਿਸਤਾਨ ਤੋਂ ਤਾਂਣਾ ਨਹੀਂ ਹੁੰਦਾ ਨਹੀਂ ਆਣ ਦਿੰਦੇ ਸੀ ਠੀਕ ਆ ਕਿਉਂ ਜ ਸਾਡੀ ਵੰਡ ਹੋ ਗਈ ਤਾਂ ਦੇਣਾ ਉਹਨਾਂ ਤੇ ਅੱਛਾ ਜਿਹੜੀ ਉਹ ਕਹਿੰਦੇ ਕਬਰਾਂ ਚ ਦੀਵੇ ਜਗਾ ਕੇ ਗਿਆ ਸੀ ਉਹ ਕਿਦਾਂ ਸੀਗਾ ਉਹਦੇ ਬਾਬੇ ਦੀ ਜਗ੍ਹਾ ਸੀ ਆਪਣੇ ਪਿੰਡ ਹਾਂ ਜਿਹੜੀ ਜਿੱਥੇ ਅੱਜ ਵੀ ਦੋ ਕਬਰਾਂ ਨੇ ਹਾਂ ਜਿਹੜੀ ਉਹ ਜ ਕਬਰਾਂ ਆ ਉਹਨਾਂ ਦੇ ਵਿੱਚ ਉਹਦੇ ਬਾਬੇ ਦੀ ਇੱਕ ਜਗ੍ਹਾ ਸੀ ਉੱਥੇ ਵੀ ਮੱਥਾ ਟੇਕਿਆ ਕੋਨੇ ਦੀਵਾ ਜਗਾਇਆ ਸੀ ਆ ਦੀਵਾ ਤਾਂ ਮੈਨੂੰ ਪਤਾ ਨਹੀਂ ਮੱਥਾ ਟੇਕਿਆ ਆਪਣਾ ਬਾਕੀ ਪਿੰਡ ਦੇਨ ਬਦੋ ਕਿ ਦੀਵਾ ਜਗਾਇਆ ਜਾਂ ਨਹੀਂ ਜਗਾਇਆ ਮੱਥਾ ਟੇਕਿਆ ਆਪਣੀ ਜਗ੍ਹਾ ਨੂੰ ਅੱਛਾ ਇੱਕ ਕਹਾਵਤ ਹੈਗੀ ਹੈ ਪੰਜਾਬ ਦੀ ਵੀ ਜੋ ਸੁੱਖ ਛਜੂ ਦੇ ਚਵਾਰੇ ਉਹ ਬਲਖ ਨਾ ਬੁਖਾਰੇ ਇੱਕ ਪਿੰਡ ਆਪਣੇ ਵੀ ਛਜੂ ਰਹਿੰਦਾ ਸੀ ਜਿਹੜਾ ਚਵਾਰੇ ਤੇ ਰਹਿੰਦਾ ਹੁੰਦਾ ਸੀ ਉਹਦੀ ਕੀ ਸਟੋਰੀ ਸੀਗੀ ਨਹੀਂ ਉਹਦੀ ਤਾਂ ਵਿਚਾਰੇ ਭਲਾ ਮਾਨਸ ਬੰਦਾ ਸੀ ਉਹਦੀ ਤਾਂ ਸਟੋਰੀ ਕੋਈ ਨਾ ਸਰ ਨਹੀਂ ਉਹ ਕਹਿੰਦੇ ਸੀ ਚਵਾਰੇ ਤੇ ਰਹਿੰਦਾ ਹੁੰਦਾ ਸੀ ਉਹ ਤਾਂ ਫਿਰ ਉਹਦਾ ਘਾਰ ਸੀ ਹੁਣ ਚਵਾਰੇ ਤੇ ਤਾਂ ਰਹਿਣਾ ਹੀ ਆ ਉਹ ਗਿਆ ਨਹੀਂ ਸੀ ਪਾਕਿਸਤਾਨ ਨਹੀਂ ਉਹ ਨਹੀਂ ਗਿਆ ਹਾਂਜੀ ਅਸੀਂ ਦੇਖਿਆ ਮਾਦਮ ਪਾਕਿਸਤਾਨ ਤੋਂ ਸਭ ਤੋਂ ਪਹਿਲਾਂ ਤਾਂ ਜੰਮੂ ਤੋਂ ਵੀ ਪਹਿਲਾਂ ਨਹੀਂ ਨਹੀਂ ਪਰ ਉਹ ਗਿਆ ਨਹੀਂ ਸੀ ਤੇ ਪਿੰਡ ਨੇ ਸੰਭਿਆ। ਨੇ ਪਿੰਡ ਨੇ ਬਹੁਤ ਵਧੀਆ ਸੇਵਾ ਕੀਤੀ। ਅੱਛਾ ਤੇ ਇਹ ਕਿਸੇਵਾ ਦਾ ਜੇਤਾ ਵੀ ਕਹਿੰਦੇ ਬੁੜੀਆਂ ਤੋਂ ਵਿਚਾਰਾ ਰੋਟੀ ਕਦੇ ਕਿਸੇ ਤੋਂ ਮੰਗਦਾ ਸੀ। ਨਹੀਂ ਨਹੀਂ ਇਦਾਂ ਨਹੀਂ ਮੰਗਦਾ ਸੀ। ਹਾਂ ਬੁੜੀਆਂ ਨੇ ਆਪੇ ਸਾਡੇ ਗੜੀ ਦੀਆਂ ਨੇ ਲਾਈਓ ਆਪਣੇ ਘਰਾਂ ਦੀਆਂ ਨੇ। ਆਪਣੇ ਘਰਾਂ ਦੀਆਂ ਜੇ ਤੇ ਵੀ ਉਹਨਾਂ ਜੇ ਤੇ ਰੋਟੀ ਲੈਣੀ ਉਹ ਤੇ ਖਾ ਲੈਣੀ। ਅੱਛਾ ਉਹਨਾਂ ਬਹੁਤ ਪਿਆਰ ਨਾਲ ਦਿੰਦੀਆਂ ਸੀ ਰੋਟੀ ਉਹਨਾਂ। ਅੱਛਾ ਸੇਵਾ ਕਰਦੀਆਂ ਸੀ ਇਦਾਂ ਥੋੜੀ। ਕੋਈ ਪਿੰਡ ਨਹੀਂ ਛੱਡਿਆ ਪਿੰਡੇ ਰਿਹਾ। ਪਿੰਡੇ ਹੀ ਰਿਹਾ। ਤੇ ਪਿੰਡੇ ਪੂਰਾ ਹੋਇਆ। ਤੂੰ ਚਵਾਰੇ 'ਚ ਰਹਿੰਦਾ ਹੁੰਦਾ ਸੀ ਨਾ ਹਾਂ ਆਪਣੇ ਚਵਾਰੇ 'ਚ ਹੀ ਰਹਿੰਦਾ ਸੀ ਤੇ ਬੜਾ ਕਹਾਵਤ ਸੱਚੀ ਹੈ ਵੀ ਜੋ ਸੁੱਖ ਸਜੂ ਦੇ ਚਵਾਰੇ ਬਰਕਣਾ ਬੜਾ ਹੁਣ ਆਪਣੇ ਘਰੇ ਰਿਹਾ ਉਹ ਉੱਚੀ ਝੀਰਾਂ ਦਾ ਨਾਲ ਘਰ ਨਾਲੇ ਉਹਦਾ ਘਰ ਸੀ ਉਹ ਤਾਂ ਮੈਨੂੰ ਲੱਗਦਾ ਠਹਿ ਗਿਆ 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 ਹੁਣ ਹੁਣ ਨਹੀਂ ਘਰ ਬਣਾਉਂਦਾ ਅੱਛਾ ਤੇ ਉਹ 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 ਕਹਿੰਦੇ ਸੀ ਵੀ ਇੱਕ ਵਾਰ ਜਦੋਂ ਹਰੀ ਸਿੰਘ ਉਹਨਾਂ ਨੇ ਵੀ ਉਹਦੀ ਮਦਦ ਕੀਤੀ ਉਹਨਾਂ ਦੇ ਬਾੜੇ ਵੀ ਥੋੜਾ ਜਿਹਾ ਚਿਰ ਰਿਹਾ ਸੀ ਉਹ ਹੀਰਾ ਰਹਿੰਦਾ ਸੀ ਉਹ ਹੀਰਾ ਰਹਿੰਦਾ ਸੀ ਉਹ ਹੀਰਾ ਰਹਿੰਦਾ ਸੀ ਅੱਛਾ ਅੱਛਾ ਜੂ ਨਹੀਂ ਰਹਿੰਦਾ ਸੀ ਅੱਛਾ ਜੂ ਨਹੀਂ ਗਿਆ ਉੱਥੇ ਉਹ ਹੀਰਾ ਰਹਿੰਦਾ ਸੀ ਉਹਨਾਂ ਦੇ ਘਰੇ ਰਹਿੰਦਾ ਸੀ ਉਹਨਾਂ ਦੇ ਘਰ ਰੋਟੀ ਪਾਣੀ ਖਾਂਦਾ ਸੀ ਚੌਂਕੀਦਾਰ ਵੀ ਬਣਿਆ ਰਿਹਾ ਉਹ ਅੱਛਾ ਜੀ ਤੇ ਚੌਂਕੀਦਾਰੀ ਕਹਿੰਦੇ ਬੜੇ ਰੱਜ ਕੇ ਕੀ ਕੀਤੀ ਨਹੀਂ ਨਹੀਂ ਬਹੁਤ ਵਧੀਆ ਬੰਦਾ ਸੀ ਉਹ ਹਾਂ ਵਧੀਆ ਰਹਿੰਦਾ ਸੀ ਓਕੇ ਵੀ ਇੱਥੇ ਹੀ ਆ ਬਿਆਰੇ ਉਹ ਦਫਨਾਇਆ ਕਹਿੰਦੇ ਤੁਸੀਂ ਉੱਥੇ ਸੀਗੇ ਜਦ ਦਫਨਾਇਆ ਅਸੀਂ ਤਾਂ ਨਹੀਂ ਕਿ ਨਹੀਂ ਕੀ ਸੀ ਆ ਦੇਖਦੀਆਂ ਸੀ ਆ ਸਾਨੂੰ ਹੁਣ ਇੰਨਾ ਥੋੜਾ ਪਤਾ ਸੀ ਵੀ ਇਹ ਕੀ ਕਰਦੇ ਇਹਨੂੰ ਉਦਾਂ ਜਿੱਦਾਂ ਨਿਆਣੇ ਮਗਰ ਚਲ ਜਾਂਦੇ ਆ ਦੇਖਦੀਆਂ ਸੀ ਮੈਂ ਹੱਦੇ ਤੁਸੀਂ ਦਫਨਾਇਆ ਉਹਨੂੰ ਦੇਖਿਆ ਏਦਾਂ ਹਾਂ ਦੇਖਿਆ ਤੁਸੀਂ ਸ਼ਕਲ ਯਾਦ ਸੀ ਪੂਰੀਆ ਨਹੀਂ ਉਹਨੂੰ ਸਾਰਿਆਂ ਦੀ ਸ਼ਕਲ ਯਾਦ ਆ ਛੱਜੂ ਦੀ ਵੀ ਤੇ ਹੀਰੀ ਦੀ ਵੀ ਦੋਨਾਂ ਦੀ ਤੇਤੇ ਆ ਅਬ ਅਸੀਂ ਤਕੜੀਆਂ ਸੀ ਆ ਅੱਖ ਸੁਣ ਦੱਸਦਾ ਬਾਰ ਬਾਰ ਸਾਲ ਦੀਆਂ ਤੋਂ ਹੋਣੀਆਂ ਆ ਅੱਛਾ ਉਹ ਕਿਹੜੀ ਗੱਲ ਸੀ ਜਦ ਰੋਟੀ ਮੰਗਣ ਆਉਂਦਾ ਸੀ ਘਰ ਦੇ ਕੀ ਕਹਿੰਦੇ ਹੁੰਦੇ ਸੀਗੇ ਸਾਡੇ ਨਹੀਂ ਨਹੀਂ ਉਹ ਤਾਂ ਕੁਝ ਨਹੀਂ ਕਹਿੰਦੇ ਸੀ ਉਹ ਤਾਂ ਉਦਾਂ ਹੁਣ ਕਹਿ ਦੇਣਾ ਕੀ ਬਣਾਇਆ ਹਾਂ ਨਿਆਣੇ ਹੱਸਦੇ ਹੁੰਦੇ ਸੀ ਹੱਸਦੇ ਹੁੰਦੇ ਹੱਸਦੇ ਆਹੋ ਐਦੀ ਸੀ ਉਹਨੇ ਕਿਹਾ ਵੀ ਫਲਾਣੇ ਦਾ ਮਾਸ ਬਣਾਇਆ ਹਾਂ ਹਾਂ ਉਹ ਵੀ ਖਾਂਦੇ ਨਹੀਂ ਨਾ ਨਹੀਂ ਉਹ ਤਾਂ ਮੈਂ ਸਮਝਦਾ ਉਹ ਤਾਂ ਆਪਾਂ ਹੱਸਦੇ ਚ ਕਹਿੰਦੇ ਆ ਹਾਂ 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 ਵੀ ਜਿਹੜਾ ਜਿਹੜਾ ਆਪਾਂ ਮੂੰਹ ਪਿਆਰ ਚ ਆਪਸ ਵਿੱਚ ਪਿਆਰ ਚ ਕਹਿ ਦਿੰਦੇ ਆ ਵੀ ਇੰਨੀ ਆਪਣੀ ਖੁੱਲ ਸੀ ਵਿਚਾਰਾਂ ਦੀ ਨਹੀਂ ਨਹੀਂ ਬਹੁਤ ਚੰਗਾ ਸੀ ਇਦਾਂ ਨਹੀਂ ਸਿਆਣਾ ਸੀ ਉਹ ਕਿਹੜਾ ਨਿਆਣਾ ਸੀ ਅੱਛਾ ਜਿਆਦਾ ਸੀ ਠੀਕ ਸੀ ਅਸੀਂ ਵੀ ਸਿਆਣਾ ਹੀ ਦੇਖਿਆ ਉਹਨੂੰ ਅੱਛਾ